ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਪੰਜਾਬ ਪੁਲਿਸ ਵੱਲੋਂ ਸੂਬੇ ਭਰ ਦੇ ਵਿੱਚ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਜਿਸ ਦੇ ਸਾਰਥਕ ਨਤੀਜੇ ਵੀ ਸਾਹਮਣੇ ਆ ਰਹੇ ਨੇ। ਇਸੇ ਦੇ ਚੱਲਦੇ ਬਰਨਾਲਾ ਵਿੱਚ ਪੁਲਿਸ ਵੱਲੋਂ ਚਾਰ ਖਤਰਨਾਕ ਅਪਰਾਧੀਆਂ ਨੂੰ ਕਾਬੂ ਕੀਤਾ ਗਿਆ। ਬਰਨਾਲਾ ਪੁਲਿਸ ਨੇ ਪੈਟਰੋਲ ਪੰਪ, ਸ਼ਰਾਬ ਦੇ ਠੇਕੇ ਅਤੇ ਰਾਹਗੀਰਾਂ ਨੂੰ ਲੁੱਟਣ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਚਾਰ ਲੋਕਾਂ ਨੂੰ ਅਸਲੇ ਸਮੇਤ ਗ੍ਰਿਫਤਾਰ ਕੀਤਾ। ਇਸ ਦੇ ਸਬੰਧ ਵਿੱਚ ਐਸਐਸਪੀ ਮੁਹੰਮਦ ਸਰਫਰਾਜ਼ ਆਲਮ ਨੇ ਦੱਸਿਆ ਕਿ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਨਾਕਾਬੰਦੀ ਕਰਕੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਵੱਲੋਂ ਪੁਲਿਸ ਪਾਰਟੀ ਉੱਪਰ ਫਾਇਰਿੰਗ ਕਰ ਦਿੱਤੀ ਗਈ, ਜਿਸ ਤੇ ਪੁਲਿਸ ਨੇ ਮੁਸਤੈਦੀ ਦੇ ਨਾਲ ਚਾਰਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਚਾਰ ਪਿਸਤੌਲ ਅਤੇ ਇੱਕ ਕਾਰ ਬਰਾਮਦ ਕੀਤੀ। ਉਹਨਾਂ ਕਿਹਾ ਕਿ ਇਹ ਗੈਂਗ ਬੰਬੀਹਾ ਗੈਂਗ ਦੇ ਨਾਲ ਸੰਬੰਧਿਤ ਹੈ। ਇਸ ਮਾਮਲੇ ਨੂੰ ਲੈ ਕੇ ਬਰਨਾਲਾ ਤੋਂ ਦੇਖੋ ਮੇਰੇ ਸਹਿਯੋਗੀ ਮਹਿਮੂਦ ਦੀ ਖਾਸ ਰਿਪੋਰਟ।
ਮੈਂ Dainik Savera ਤੋਂ ਤੁਹਾਡਾ ਮਹਿਮੂਦ। ਅੱਜ ਚਾਰ ਆਦਮੀ ਗ੍ਰਿਫਤਾਰ ਕੀਤੇ ਗਏ ਨੇ ਗੈਰ ਕਾਨੂੰਨੀ ਅਸਲੇ ਨਾਲ। ਗੱਲ ਕਰਾਂਗੇ ਸਾਡੇ ਬਰਨਾਲੇ ਦੇ ਐਸਐਸਪੀ ਮੁਹੰਮਦ ਸਰਫਰਾਜ਼ ਆਲਮ, ਕੀ ਸਾਰਾ ਮਾਜਰਾ ਸਰ? Dainik Savera ਤੋਂ ਸਵਾਗਤ ਹੈ।
ਇਹ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਬਰਨਾਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਇਸ ਤਹਿਤ ਨਾ 129 ਨੰਬਰ ਮੁਕੱਦਮਾ ਅੰਡਰ ਸੈਕਸ਼ਨ 109, 110, 111 ਤੇ ਆਰਮਸ ਬੀਐਨਐਸ ਤੇ ਆਰਮਸ ਐਕਟ ਦੇ ਤਹਿਤ ਦਰਜ ਕਰਕੇ ਚਾਰ ਅਕਿਊਜ਼ਡ ਨੂੰ ਬਰਨਾਲਾ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ ਹੈ। ਜਿਹੜੇ ਅਕਿਊਜ਼ਡ ਹੈ ਸਤਨਾਮ ਸਿੰਘ ਸੱਤੀ, ਗੁਰਪ੍ਰੀਤ ਸਿੰਘ ਉਰਫ ਗੁਰੀ, ਚਰਨ ਸਿੰਘ ਚਰਨ ਤੇ ਦੀਪਕ ਕੁਮਾਰ। ਇਹਦੇ ਵਿੱਚ ਦੋ ਅਕਿਊਜ਼ਡ ਜਿਹੜੇ ਉਹ ਬਰਨਾਲਾ ਜ਼ਿਲ੍ਹੇ ਦੇ ਹੀ ਰਹਿਣੇ ਵਾਲੇ ਤੇ ਇੱਕ ਦਿੱਲੀ ਦਾ ਤੇ ਇੱਕ ਕੈਥਲ ਹਰਿਆਣੇ ਦਾ ਰਹਿਣੇ ਵਾਲਾ ਹੈ। ਜਿਹੜਾ ਸਤਨਾਮ ਸੱਤੀ ਹੈ, ਇਸ ਅਕਿਊਜ਼ਡ ਦੇ ਖਿਲਾਫ ਆਲਰੇਡੀ 20 ਤੋਂ ਵੱਧ ਮੁਕੱਦਮੇ ਵੱਖ-ਵੱਖ ਧਾਰਾਵਾਂ ਦੇ ਤਹਿਤ ਸੰਗਰੂਰ, ਬਰਨਾਲਾ, ਲੁਧਿਆਣਾ, ਮੋਗੇ ਦਰਜ ਸੀਗੇ ਔਰ ਇਹ ਭਗੌੜਾ ਵੀ। ਔਰ ਇਹਨਾਂ ਕੋਲੋਂ ਸਾਨੂੰ ਇੱਕ 9 mm ਪਿਸਟਲ ਜੋਗਿਆਨਾ ਬ੍ਰਾਂਡ ਦਾ ਜਿਹੜਾ ਫੋਰਨ ਮੇਡ ਪਿਸਟਲ ਹੈ, ਉਹ ਬਰਾਮਦ ਹੋਇਆ। ਇਸ ਤੋਂ ਇਲਾਵਾ ਇੱਕ ਦੇਸੀ ਪਿਸਟਲ ਮੈਂ 30 ਬੋਰ ਤੇ ਦੋ ਦੇਸੀ ਪਿਸਟਲ 32 ਬੋਰ ਤੇ ਇੱਕ ਵਰਨਾ ਗੱਡੀ ਬਰਾਮਦ ਹੋਈ ਹੈ।
लगता है बरनाला पुलिस और सीआईए स्टाफ से बड़ी कामयाबी है।
ਬਿਲਕੁਲ ਜੀ, ਬਰਨਾਲਾ ਜਿਹੜੀ ਟੀਮ ਹੈ ਉਹਨਾਂ ਦਾ ਕਾਫੀ ਵਧੀਆ ਕੰਮ ਹੈ। ਜਿਹੜਾ ਇਹ ਆਰਗੇਨਾਈਜ਼ਡ ਕ੍ਰਾਈਮ ਹੈ, because ਜਿਸ ਤਰੀਕੇ ਨਾਲ ਤੁਸੀਂ ਲਿੰਕੇजेस ਦੇਖੋ, ਦੋ ਪੰਜਾਬ ਦੇ, ਇੱਕ ਹਰਿਆਣਾ ਦਾ ਤਾਂ ਇੱਕ ਦਿੱਲੀ ਦੇ, ਇਹ ਚਾਰੋਂ ਇਕੱਠੇ ਸੀਗੇ। ਇਹ ਅੱਗੇ ਵੀ ਇਹਨਾਂ ਦੀ ਪਲਾਨਿੰਗ ਸੀਗੀ ਕਿ ਔਰ ਵੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਸੀਗੇ ਤੇ ਇਹਨਾਂ ਦਾ ਪਹਿਲੇ ਦਾ ਵੀ ਜਿਹੜਾ ਪਿਛੋਕੜ ਹੈ, ਰਾਹਗੀਰ ਨਾਲ ਲੁੱਟ ਖੋਹ, ਪੈਟਰੋਲ ਪੰਪ ਤੇ ਡਕੈਤੀ, ਠੇਕੇ ਤੇ ਡਕੈਤੀ, ਇਸ ਤਰ੍ਹਾਂ ਦੇ ਵਾਰਦਾਤ ਨੂੰ ਅੰਜਾਮ ਦਿੰਦੇ ਸੀਗੇ। ਇਸ ਕਰਕੇ ਇਵਨ ਜੋ ਆਗੇ ਕੁਝ ਕ੍ਰਾਈਮ ਹੋਣੇ ਸੀਗੇ, ਉਹਨਾਂ ਨੂੰ ਵੀ ਇਸ ਤਰ੍ਹਾਂ ਤਰੀਕੇ ਨਾਲ ਪ੍ਰੀਵੈਂਟ ਕੀਤਾ ਗਿਆ।
लोगों को काफी राहत मिलेगी इससे पकड़ने।
ਬਿਲਕੁਲ ਜੀ, ਬਿਲਕੁਲ, because ਪਿਛਲੇ ਮਹੀਨੇ ਦੇ ਵਿੱਚ ਨਾ ਇੱਕ ਦੋ ਇੰਸੀਡੈਂਟ ਹੋ ਗਏ ਸੀਗੇ ਸਨੈਚਿੰਗ ਦੇ, ਤੋ ਸਾਡੀ ਇਹੀ ਪ੍ਰਾਇੋਰਟੀ ਸੀਗੀ ਕਿ ਜਿਹੜੇ ਵੀ ਅਨਸਰ ਮਾਰੇ ਬੰਦੇ ਹੈ, ਉਹਨਾਂ ਨੂੰ ਸਲਾਖੋਂ ਦੇ ਪਿੱਛੇ ਭੇਜਿਆ ਜਾਏ।
सर, जो कार बरामद हुई है, कार का कोई वेरीफाई हुई है भी चोरी की है कि इनकी अपनी है?
ਅਸੀਂ ਵਰਨਾ ਗੱਡੀ ਜਿਹੜੀ ਹੈ ਉਹ ਵੈਰੀਫਾਈ ਕਰ ਰਹੇ ਹਾਂ। ਇਹ ਸਾਰਾ ਤਫਤੀਸ਼ ਅਸੀਂ ਕਲੀਅਰ ਕਰਾਂਗੇ।
आगे बरनाला पुलिस की तरफ से ऐसी कार्रवाई होती रहेगी?
ਬਿਲਕੁਲ ਜੀ, ਜਿਹੜਾ ਮਤਲਬ ਬਰਨਾਲਾ ਪੁਲਿਸ ਹੈ, ਹਮੇਸ਼ਾ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਹੋ ਜਾਂ ਕੋਈ ਵੀ ਹੀਨੀਅਸ ਕ੍ਰਾਈਮ ਹੋ, ਵੈਸੇ ਅਕਿਊਜ਼ਡ ਦੇ ਖਿਲਾਫ ਹਮੇਸ਼ਾ ਕਾਰਵਾਈ ਕਰਦੀ ਰਹੇਗੀ।
ਠੀਕ ਹੈ। ਇਹ ਸੀ ਸਾਡੇ ਬਰਨਾਲਾ ਦੇ ਐਸਐਸਪੀ ਮੁਹੰਮਦ ਸਰਫਰਾਜ਼ ਆਲਮ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। ਮੈਂ ਤੁਹਾਡੇ ਨਾਲ ਮਹਿਮੂਦ, Dainik Savera ਚੈਨਲ ਬਰਨਾਲਾ। ਮੈਂ Dainik Savera ਤੋਂ ਤੁਹਾਡੇ ਨਾਲ ਮਹਿਮੂਦ। ਅੱਜ ਚਾਰ ਆਦਮੀ ਗ੍ਰਿਫਤਾਰ ਕੀਤੇ ਗਏ ਨੇ ਗੈਰ ਕਾਨੂੰਨੀ ਅਸਲੇ ਨਾਲ। ਗੱਲ ਕਰਾਂਗੇ ਸਾਡੇ ਬਰਨਾਲੇ ਦੇ ਐਸਐਸਪੀ ਮੁਹੰਮਦ ਸਰਫਰਾਜ਼ ਆਲਮ, ਕੀ ਸਾਰਾ ਮਾਜਰਾ? ਸਰ, Dainik Savera ਤੁਹਾਡਾ ਸਵਾਗਤ ਹੈ।
ਇਹ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਬਰਨਾਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਇਸ ਤਹਿਤ ਨਾ 129 ਨੰਬਰ ਮੁਕੱਦਮਾ ਅੰਡਰ ਸੈਕਸ਼ਨ 109, 110, 111 ਤੇ ਆਰਮਸ ਬੀਐਨਐਸ ਤੇ ਆਰਮਸ ਐਕਟ ਦੇ ਤਹਿਤ ਦਰਜ ਕਰਕੇ ਚਾਰ ਅਕਿਊਜ਼ਡ ਨੂੰ ਬਰਨਾਲਾ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ ਹੈ। ਜਿਹੜੇ ਅਕਿਊਜ਼ਡ ਹੈ ਸਤਨਾਮ ਸਿੰਘ ਸੱਤੀ, ਗੁਰਪ੍ਰੀਤ ਸਿੰਘ ਉਰਫ ਗੁਰੀ, ਚਰਮ ਸਿੰਘ ਚਰਮ ਤੇ ਦੀਪਕ ਕੁਮਾਰ। ਇਹਦੇ ਵਿੱਚ ਦੋ ਅਕਿਊਜ਼ਡ ਜਿਹੜੇ ਉਹ ਬਰਨਾਲਾ ਜ਼ਿਲ੍ਹੇ ਦੇ ਹੀ ਰਹਿਣੇ ਵਾਲੇ ਤੇ ਇੱਕ ਦਿੱਲੀ ਦਾ ਤੇ ਇੱਕ ਕੈਥਲ ਹਰਿਆਣੇ ਦਾ ਰਹਿਣੇ ਵਾਲਾ ਹੈ। ਜਿਹੜਾ ਸਤਨਾਮ ਸੱਤੀ ਹੈ, ਇਸ ਅਕਿਊਜ਼ਡ ਦੇ ਖਿਲਾਫ ਆਲਰੇਡੀ 20 ਤੋਂ ਵੱਧ ਮੁਕੱਦਮੇ ਵੱਖ-ਵੱਖ ਧਾਰਾਵਾਂ ਦੇ ਤਹਿਤ ਸੰਗਰੂਰ, ਬਰਨਾਲਾ, ਲੁਧਿਆਣਾ, ਮੋਗੇ ਦਰਜ ਸੀਗੇ ਔਰ ਇਹ ਭਗੌੜਾ ਵੀ। ਔਰ ਇਹਨਾਂ ਕੋਲੋਂ ਸਾਨੂੰ ਇੱਕ 9 mm ਪਿਸਟਲ, ਜੋ ਗਿਆਨਾ ਬ੍ਰਾਂਡ ਦਾ ਜਿਹੜਾ ਫੋਰਨ ਮੇਡ ਪਿਸਟਲ ਹੈ, ਉਹ ਬਰਾਮਦ ਹੋਇਆ। ਇਸ ਤੋਂ ਇਲਾਵਾ ਇੱਕ ਦੇਸੀ ਪਿਸਟਲ ਮੈਂ 30 ਬੋਰ ਤੇ ਦੋ ਦੇਸੀ ਪਿਸਟਲ 32 ਬੋਰ ਤੇ ਇੱਕ ਵਰਨਾ ਗੱਡੀ ਬਰਾਮਦ ਹੋਈ ਹੈ।
लगता है बरनाला पुलिस और सीआईए स्टाफ से बड़ी कामयाबी है ये।
ਬਿਲਕੁਲ ਜੀ, ਬਰਨਾਲਾ ਜਿਹੜੀ ਟੀਮ ਹੈ ਉਹਨਾਂ ਦਾ ਕਾਫੀ ਵਧੀਆ ਕੰਮ ਹੈ। ਜਿਹੜਾ ਇਹ ਆਰਗੇਨਾਈਜ਼ਡ ਕ੍ਰਾਈਮ ਹੈ, because ਜਿਸ ਤਰੀਕੇ ਨਾਲ ਤੁਸੀਂ ਲਿੰਕੇਜਸ ਦੇਖੋ, ਦੋ ਪੰਜਾਬ ਦੇ, ਇੱਕ ਹਰਿਆਣਾ ਦਾ ਤਾਂ ਇੱਕ ਦਿੱਲੀ ਦੇ, ਇਹ ਚਾਰੋਂ ਇਕੱਠੇ ਸੀਗੇ। ਇਹ ਅੱਗੇ ਵੀ ਇਹਨਾਂ ਦੀ ਪਲਾਨਿੰਗ ਸੀਗੀ ਕਿ ਔਰ ਵੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਸੀਗੇ ਤੇ ਇਹਨਾਂ ਦਾ ਪਹਿਲੇ ਦਾ ਵੀ ਜਿਹੜਾ ਪਿਛੋਕੜ ਹੈ, ਰਾਹਗੀਰ ਨਾਲ ਲੁੱਟ ਖੋਹ, ਪੈਟਰੋਲ ਪੰਪ ਤੇ ਡਕੈਤੀ, ਠੇਕੇ ਤੇ ਡਕੈਤੀ, ਇਸ ਤਰ੍ਹਾਂ ਦੇ ਵਾਰਦਾਤ ਨੂੰ ਅੰਜਾਮ ਦਿੰਦੇ ਸੀਗੇ। ਇਸ ਕਰਕੇ ਇਵਨ ਜੋ ਆਗੇ ਕੁਝ ਕ੍ਰਾਈਮ ਹੋਣੇ ਸੀਗੇ, ਉਹਨਾਂ ਨੂੰ ਵੀ ਇਸ ਤਰ੍ਹਾਂ ਤਰੀਕੇ ਨਾਲ ਪ੍ਰੀਵੈਂਟ ਕੀਤਾ।
लोगों को कभी राहत मिलेगी इससे पकड़ने?
ਬਿਲਕੁਲ ਜੀ, ਬਿਲਕੁਲ, because ਪਿਛਲੇ ਮਹੀਨੇ ਦੇ ਵਿੱਚ ਨਾ ਇੱਕ ਦੋ ਇੰਸੀਡੈਂਟ ਹੋ ਗਏ ਸੀਗੇ ਸਨੈਚਿੰਗ ਦੇ, ਤੋ ਸਾਡੀ ਯਹੀ ਪ੍ਰਾਇਓਰਟੀ ਸੀਗੀ ਕਿ ਜਿਹੜੇ ਵੀ ਅਨਸਰ ਮਾਰੇ ਬੰਦੇ ਹੈ, ਉਹਨਾਂ ਨੂੰ ਸਲਾਖੋਂ ਦੇ ਪਿੱਛੇ ਭੇਜਿਆ ਜਾਏ।
सर, जो कार बरामद हुई है, कार का कोई वेरीफाई हुई है भी चोरी की है कि इनकी अपनी है?
ਅਸੀਂ ਵਰਨਾ ਗੱਡੀ ਜਿਹੜੀ ਹੈ ਉਹ ਵੈਰੀਫਾਈ ਕਰ ਰਹੇ ਹਾਂ। ਇਹ ਸਾਰਾ ਤਫਤੀਸ਼ ਅਸੀਂ ਕਲੀਅਰ ਕਰਾਂਗੇ।
आगे भी बरनाला पुलिस की तरफ से ऐसी कार्रवाई होती रहेगी?
ਬਿਲਕੁਲ ਜੀ, ਜਿਹੜਾ ਮਤਲਬ ਬਰਨਾਲਾ ਪੁਲਿਸ ਹੈ, ਹਮੇਸ਼ਾ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਹੋ ਜਾਂ ਕੋਈ ਵੀ ਹੀਨੀਅਸ ਕ੍ਰਾਈਮ ਹੋ, ਵੈਸੇ ਅਕਿਊਜ਼ਡ ਦੇ ਖਿਲਾਫ ਹਮੇਸ਼ਾ ਕਾਰਵਾਈ ਕਰਦੀ ਰਹੇਗੀ।
ਠੀਕ ਹੈ। ਇਹ ਸੀ ਸਾਡੇ ਬਰਨਾਲਾ ਦੇ ਐਸਐਸਪੀ ਮੁਹੰਮਦ ਸਰਫਰਾਜ਼ ਆਲਮ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। ਮੈਂ ਤੁਹਾਡੇ ਨਾਲ ਮਹਿਮੂਦ, Dainik Savera ਚੈਨਲ ਬਰਨਾਲਾ। ਮੈਂ Dainik Savera ਤੋਂ ਤੁਹਾਡੇ ਨਾਲ ਮਹਿਮੂਦ। ਅੱਜ ਚਾਰ ਆਦਮੀ ਗ੍ਰਿਫਤਾਰ ਕੀਤੇ ਗਏ ਨੇ ਗੈਰ ਕਾਨੂੰਨੀ ਅਸਲੇ ਨਾਲ। ਗੱਲ ਕਰਾਂਗੇ ਸਾਡੇ ਬਰਨਾਲੇ ਦੇ ਐਸਐਸਪੀ ਮੁਹੰਮਦ ਸਰਫਰਾਜ਼ ਆਲਮ, ਕੀ ਸਾਰਾ ਮਾਜਰਾ? ਸਰ, Dainik Savera ਤੁਹਾਡਾ ਸਵਾਗਤ ਹੈ।
ਇਹ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਬਰਨਾਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਇਸ ਤਹਿਤ ਨਾ 129 ਨੰਬਰ ਮੁਕੱਦਮਾ ਅੰਡਰ ਸੈਕਸ਼ਨ 109, 110, 111 ਤੇ ਆਰਮਸ ਬੀਐਨਐਸ ਤੇ ਆਰਮਸ ਐਕਟ ਦੇ ਤਹਿਤ ਦਰਜ ਕਰਕੇ ਚਾਰ ਅਕਿਊਜ਼ਡ ਨੂੰ ਬਰਨਾਲਾ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ ਹੈ। ਜਿਹੜੇ ਅਕਿਊਜ਼ਡ ਹੈ ਸਤਨਾਮ ਸਿੰਘ ਸੱਤੀ, ਗੁਰਪ੍ਰੀਤ ਸਿੰਘ ਉਰਫ ਗੁਰੀ, ਚਰਮ ਸਿੰਘ ਚਰਮ ਤੇ ਦੀਪਕ ਕੁਮਾਰ। ਇਹਦੇ ਵਿੱਚ ਦੋ ਐਕਿਊਜ਼ ਜਿਹੜੇ ਉਹ ਬਰਨਾਲਾ ਜ਼ਿਲ੍ਹੇ ਦੇ ਹੀ ਰਹਿਣੇ ਵਾਲੇ ਤੇ ਇੱਕ ਦਿੱਲੀ ਦਾ ਤੇ ਇੱਕ ਕੈਥਲ ਹਰਿਆਣਾ ਦਾ ਰਹਿਣੇ ਵਾਲਾ ਹੈ। ਜਿਹੜਾ ਸਤਨਾਮ ਸੱਤੀ ਹੈ, ਇਸ ਐਕਿਊਜ਼ ਦੇ ਖਿਲਾਫ ਆਲਰੇਡੀ 20 ਤੋਂ ਵੱਧ ਮੁਕੱਦਮੇ ਵੱਖ-ਵੱਖ ਧਾਰਾਵਾਂ ਦੇ ਤਹਿਤ ਸੰਗਰੂਰ, ਬਰਨਾਲਾ, ਲੁਧਿਆਣਾ, ਮੋਗੇ ਦਰਜ ਸੀਗੇ ਔਰ ਇਹ ਭਗੌੜਾ ਵੀ। ਔਰ ਇਹਨਾਂ ਕੋਲੋਂ ਸਾਨੂੰ ਇੱਕ 9 mm ਪਿਸਟਲ ਜੋਗਿਆਨਾ ਬ੍ਰਾਂਡ ਦਾ ਜਿਹੜਾ ਫੋਰਨ ਮੇਡ ਪਿਸਟਲ ਹੈ, ਉਹ ਬਰਾਮਦ ਹੋਇਆ। ਇਸ ਤੋਂ ਇਲਾਵਾ ਇੱਕ ਦੇਸੀ ਪਿਸਟਲ ਮੈਂ 30 ਬੋਰ ਤੇ ਦੋ ਦੇਸੀ ਪਿਸਟਲ 32 ਬੋਰ ਤੇ ਇੱਕ ਵਰਨਾ ਗੱਡੀ ਬਰਾਮਦ ਹੋਈ ਹੈ।
लगता है बरनाला पुलिस और सीआईए स्टाफ से बड़ी कामयाबी है।
ਬਿਲਕੁਲ ਜੀ, ਬਰਨਾਲਾ ਜਿਹੜੀ ਟੀਮ ਹੈ ਉਹਨਾਂ ਦਾ ਕਾਫੀ ਵਧੀਆ ਕੰਮ ਹੈ। ਜਿਹੜਾ ਇਹ ਆਰਗੇਨਾਈਜ਼ਡ ਕ੍ਰਾਈਮ ਹੈ, because ਜਿਸ ਤਰੀਕੇ ਨਾਲ ਤੁਸੀਂ ਲਿੰਕੇਜਸ ਦੇਖੋ, ਦੋ ਪੰਜਾਬ ਦੇ, ਇੱਕ ਹਰਿਆਣਾ ਦਾ ਤਾਂ ਇੱਕ ਦਿੱਲੀ ਦੇ, ਇਹ ਚਾਰੋਂ ਇਕੱਠੇ ਸੀਗੇ। ਇਹ ਅੱਗੇ ਵੀ ਇਹਨਾਂ ਦੀ ਪਲਾਨਿੰਗ ਸੀਗੀ ਕਿ ਔਰ ਵੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਸੀਗੇ ਤੇ ਇਹਨਾਂ ਦਾ ਪਹਿਲੇ ਦਾ ਵੀ ਜਿਹੜਾ ਪਿਛੋਕੜ ਹੈ, ਰਾਹਗੀਰ ਨਾਲ ਲੁੱਟ ਖੋਹ, ਪੈਟਰੋਲ ਪੰਪ ਤੇ ਡਕੈਤੀ, ਠੇਕੇ ਤੇ ਡਕੈਤੀ, ਇਸ ਤਰ੍ਹਾਂ ਦੇ ਵਾਰਦਾਤ ਨੂੰ ਅੰਜਾਮ ਦਿੰਦੇ ਸੀਗੇ। ਇਸ ਕਰਕੇ ਇਵਨ ਜੋ ਆਗੇ ਉਹ ਕੁਝ ਕ੍ਰਾਈਮ ਹੋਣੇ ਸੀਗੇ, ਉਹਨਾਂ ਨੂੰ ਵੀ ਇਸ ਤਰ੍ਹਾਂ ਤਰੀਕੇ ਨਾਲ ਪ੍ਰੀਵੈਂਟ ਕੀਤਾ।
लोगों को काफ़ी राहत मिलेगी इससे पकड़ने से।
ਬਿਲਕੁਲ ਜੀ, ਬਿਲਕੁਲ, because ਪਿਛਲੇ ਮਹੀਨੇ ਦੇ ਵਿੱਚ ਨਾ ਇੱਕ ਦੋ ਇੰਸੀਡੈਂਟ ਹੋ ਗਏ ਸੀਗੇ ਸਨੈਚਿੰਗ ਦੇ, ਤੋ ਸਾਡੀ ਇਹੀ ਪ੍ਰਾਇੋਰਟੀ ਸੀਗੀ ਕਿ ਜਿਹੜੇ ਵੀ ਅਨਸਰ ਮਾਰੇ ਬੰਦੇ ਹੈ, ਉਹਨਾਂ ਨੂੰ ਸਲਾਖੋਂ ਦੇ ਪਿੱਛੇ ਭੇਜਿਆ ਜਾਏ।
सर, जो कार बरामद हुई है, कार का कोई वेरीफाई हुई है भी चोरी की है कि इनकी अपनी है?
ਅਸੀਂ ਵਰਨਾ ਗੱਡੀ ਜਿਹੜੀ ਹੈ ਉਹ ਵੈਰੀਫਾਈ ਕਰ ਰਹੇ ਹਾਂ। ਇਹ ਸਾਰਾ ਤਫਤੀਸ਼ ਅਸੀਂ ਕਲੀਅਰ ਕਰਾਂਗੇ।
आगे भी बरनाला पुलिस की तरफ से ऐसी कार्रवाई होती रहेगी?
ਬਿਲਕੁਲ ਜੀ, ਜਿਹੜਾ ਮਤਲਬ ਬਰਨਾਲਾ ਪੁਲਿਸ ਹੈ, ਹਮੇਸ਼ਾ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਹੋ ਜਾਂ ਕੋਈ ਵੀ ਹੀਨੀਅਸ ਕ੍ਰਾਈਮ ਹੋ, ਵੈਸੇ ਅਕਿਊਜ਼ ਦੇ ਖਿਲਾਫ ਹਮੇਸ਼ਾ ਕਾਰਵਾਈ ਕਰਦੀ ਰਹੇਗੀ।
ਠੀਕ ਹੈ। ਇਹ ਸੀ ਸਾਡੇ ਬਰਨਾਲਾ ਦੇ ਐਸਐਸਪੀ ਮੁਹੰਮਦ ਸਰਫਰਾਜ਼ ਆਲਮ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। ਮੈਂ ਤੁਹਾਡੇ ਨਾਲ ਮਹਿਮੂਦ, Dainik Savera ਚੈਨਲ, ਬਰਨਾਲਾ।